ਗੱਲ ਸੁਣ ਲੈ, ਜਵਾਬ ਦੇ ਦੇ ਮੈਨੂੰ ਚੁੱਪ ਕਰਕੇ। ਆ ਨਾ ਸੁਣਨ ਦੀ ਨਾ ਮੈਨੂੰ ਆਦਤ ਨਹੀਂ ਹੈਗੀ।
ਜੇ ਨਾ ਸੁਣਨ ਦੀ ਨਹੀਂ ਆਦਤ ਹੈਗੀ ਨਾ, ਬੇਇੱਜ਼ਤੀ ਕਰਾਉਣ ਦੀ ਆਦਤ ਆ, ਤਾਂ ਜੀ ਸਦਕੇ ਆ ਜਾਇਆ ਕਰ। ਉਹ ਪਿਆ ਦਰਵਾਜ਼ਾ, ਸਾਡੇ ਘਰੋਂ ਬਾਹਰ ਹੋ ਜਾ।
ਮੇਰੀ ਲਿਹਾਜ਼ ਨਾ ਤੇਰੇ ਭਰਾ ਨਾਲ ਇਹੀ ਗੱਲ ਕਰਨਾ ਵੀ ਤੂੰ ਮੇਰੀ ਹੋ ਜੇ, ਉਹਨੂੰ ਐਵੇਂ ਨਹੀਂ ਪੈਸਾ ਖਵਾਉਂਦਾ ਮੈਂ।
ਜਿਹੜਾ ਇਨਸਾਨ ਚੁੱਲ੍ਹੇ ਤੇ ਅੱਖ ਰੱਖਣ ਲੱਗ ਜੇ ਨਾ, ਉਹ ਘਰੇ ਵਾੜਨ ਦੇ ਲਾਇਕ ਨਹੀਂ ਹੁੰਦਾ। ਤੇਰੇ ਵਰਗਾ ਇਨਸਾਨ, ਤੇਰੇ ਵਰਗੇ ਤੇ ਮੈਂ ਥੁੱਕਣਾ ਵੀ ਪਸੰਦ ਨਹੀਂ ਕਰਦੀ।
ਆ ਚੁੱਲ੍ਹਾ ਚੁੱਲ੍ਹਾ ਕਰੀ ਜਾਂਦੀ ਹੈ ਨਾ ਜਿਹੜਾ, ਮੇਰੇ ਦਿੱਤੇ ਪੈਸਿਆਂ ਨਾਲ ਤੇਰਾ ਚੁੱਲ੍ਹਾ ਚੱਲਦਾ ਇਹ।
ਉਹ ਰੱਬ ਤੋਂ ਡਰ।
ਨਾ ਪਹਿਲਾਂ ਮੈਨੂੰ ਐਂ ਦੱਸ ਵੀ ਤੂੰ ਮੇਰਾ ਫੋਨ ਕਿਉਂ ਨਹੀਂ ਚੱਕਦਾ?
ਫੋਨ ਤਾਂ ਯਾਰ ਕੀ ਦੱਸਾਂ ਤੈਨੂੰ, ਹੋਰ ਚੱਲ ਉਹ ਤਾਂ ਤੂੰ ਛੱਡ, ਹੋਰ ਸੁਣਾ ਕਿਵੇਂ?
ਹੋਰ ਤਾਂ ਕੀ ਗੱਲ ਆ, ਕੋਈ ਪ੍ਰੋਬਲਮ ਆ, ਕੋਈ ਦਿੱਕਤ ਆ ਰਹੀ ਆ?
ਠੀਕ ਠਾਕ, ਵਧੀਆ। ਪ੍ਰੋਬਲਮ ਤਾਂ ਕਾਹਦੀ ਯਾਰ, ਦੇਖ ਮੇਰੀ ਗੱਲ ਸੁਣ, ਮੇਰੀ ਰਹਿੰਦੀ ਸੀ ਕਾਲਜ ਦੀ ਫੀਸ ਭਰਨ ਵਾਲੀ, ਠੀਕ ਹੈ, ਮਾਤਾ ਤੋਂ ਉਹ ਨਹੀਂ ਭਰੀ ਗਈ। ਹੁਣ ਯਾਰ ਉੱਥੇ ਵੀ ਤੈਨੂੰ ਪਤਾ ਤਪਾਉਂਦੇ ਨੇ ਭਰਾ ਯਾਰ, ਮੈਂ ਇਸੇ ਕਰਕੇ ਨਾ ਮੈਂ ਕਾਲਜ ਜਾ ਸਕਿਆ, ਨਾ ਤੇਰੇ ਕੋਲੇ ਆ ਸਕਿਆ।
ਉਹ ਚੱਲ ਕੋਈ ਨਾ, ਐਡਾ ਕਮਲਾ ਤੂੰ ਕਿਉਂ ਹੋਇਆ? ਮੈਂ ਤੇਰੇ ਨਾਲ ਖੜਾ, ਤੂੰ ਮੇਰੇ ਕੋਲੇ ਆਉਣਾ ਸੀ, ਆ ਫੀਸ ਫੂਸ ਤੇਰੀ ਆਪੇ ਭਰ ਦਿੰਦਾ ਮੈਂ। ਮੇਰੇ ਹੁੰਦੇ ਨਾ ਇਹੋ ਜਿਹੀ ਫਿਕਰ ਨਾ ਕਰਿਆ ਕਰ।
ਓਏ ਨਹੀਂ ਐਡਾ ਥੋੜੀ ਯਾਰ, ਯਾਰਾਂ ਦੋਸਤਾਂ ਤੇ ਥੋੜੀ ਬੋਝ ਪਾਇਆ ਜਾਂਦਾ ਹੁੰਦਾ।
ਤੂੰ ਹੋਰ ਦੱਸ।
ਬਾਕੀ ਤੂੰ ਚੱਲ ਉਹ ਤਾਂ ਕੋਈ ਗੱਲ ਨਹੀਂ, ਤੂੰ ਮੈਨੂੰ ਐਂ ਦੱਸ, ਚਾਹ ਪਾਣੀ ਦਾ ਦੱਸ।
ਚਾਹ ਵੀ ਪੀਵਾਂਗੇ, ਪਾਣੀ ਵੀ ਪੀਵਾਂਗੇ। ਕਿੰਨੇ ਦਿਨ ਹੋ ਗਏ, ਮੈਂ ਤਾਂ ਦੇਖਿਆ ਹੀ ਨਹੀਂ ਤੈਨੂੰ। ਮੈਂ ਕਿਹਾ ਯਾਰ ਰਿੰਕੂ ਮੇਰੇ ਕੋਲੇ ਆਵੇ ਤੇ ਕੋਈ ਗੱਲਬਾਤ ਕਰੀਏ।
ਨਾ ਬਸ ਫਿਰ ਮੈਂ ਘਰੇ ਹੀ ਸੀਗਾ ਯਾਰ, ਮੈਂ ਗਿਆ ਹੀ ਨਹੀਂ, ਕਿਸੇ ਪਾਸੇ ਵੀ ਨਹੀਂ ਗਿਆ।
ਮੇਰੀ ਗੱਲ ਸੁਣ, ਗਾਹਾਂ ਨੂੰ ਇਹੋ ਜਿਹੀ ਪ੍ਰੋਬਲਮ ਆ ਜੇ ਨਾ, ਕੋਈ ਦਿੱਕਤ ਹੋਵੇ, ਬੇਝਿਜਕ ਹੋ ਕੇ ਫੋਨ ਕਰ ਦਿਆ ਕਰ ਮੈਨੂੰ, ਠੀਕ ਹੈ?
ਚੱਲ ਕੋਈ ਗੱਲ ਨਹੀਂ, ਉਹ ਤਾਂ ਦੇਖਦੇ।
ਭਰਾ ਤੂੰ ਆਪਣਾ।
ਚੱਲ ਮੈਂ ਤੈਨੂੰ ਪਾਣੀ ਮੰਗਵਾਉਣਾ, ਇੱਕ ਮਿੰਟ। ਦੀਦੀ, ਆ ਪਾਣੀ ਲੈ ਕੇ ਆਇਓ।
ਹਾਂ ਬਾਈ।
ਆ ਪਾਣੀ ਲੈ ਕੇ ਆਇਓ, ਵੀਰਾ ਆਇਆ ਮਾੜਾ ਜਿਹਾ।
ਲਿਆਉਣੀ ਹੈ ਵੀਰੇ।
ਹਾਂਜੀ ਹਾਂਜੀ। ਹੋਰ ਸੁਣਾ, ਮਾਤਾ ਹੋਰੀ ਸਾਰੇ ਠੀਕ ਠਾਕ ਨੇ?
ਮੈਂ ਕਹਿੰਦਾ ਸਭ ਵਧੀਆ। ਮੈਨੂੰ ਤੇਰੀ ਯਾਦ ਜਿਹੀ ਆਈ ਜਾਂਦੀ ਸੀ, ਮੈਂ ਕਿਹਾ ਮਿਲ ਕੇ ਆ ਗਏ ਇਹਨੂੰ।
ਚੱਲ ਚੰਗੀ ਗੱਲ ਹੈ ਯਾਰ, ਭਰਾ ਭਰਾਵਾਂ ਨੂੰ ਯਾਦ ਆ ਗਈ ਹੈ ਨਾ।
ਬਾਈ, ਉਧਰ ਕੱਟਾ ਖੁੱਲ ਗਿਆ, ਜਾਈਂ ਭੱਜ ਕੇ ਦੇਖੀਂ।
ਉਹ ਚੱਲ ਮੈਂ ਦੇਖਦਾ, ਚੱਲ ਆ ਤੂੰ ਵੀਰੇ ਨੂੰ ਪਾਣੀ ਦੇ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਬੇਝਿਜਕ ਹੋ ਕੇ ਮੰਗ ਲਿਆ ਕਰੋ, ਕਿਤੇ ਸੋਨੂੰ ਤਾਂ ਨਹੀਂ ਫੀਸ ਫੂਸ ਦੀ ਜ਼ਰੂਰਤ?
ਨਹੀਂ ਨਹੀਂ ਵੀਰੇ, ਮੇਰਾ ਵੀਰਾ ਹੈਗਾ ਗਾ, ਆਪੇ ਭਰ ਦੂਗਾ।
ਵੀਰਾ? ਵੀਰੇ ਤੋਂ ਤਾਂ ਆਪਦੀ ਫੀਸ ਨਹੀਂ ਭਰੀ ਗਈ। ਉਹ ਮੈਂ ਕਿਹਾ, ਹਾਂ, ਰਿੰਕੂ ਕਹੀ ਜਾਂਦਾ ਸੀ ਨਾ, ਫੀਸ ਦੀ ਜ਼ਰੂਰਤ ਆ, ਘਰੇ ਸੌਦਾ ਸੁਦਾ ਹੈਗਾ, ਦੱਸ ਦਿਓ ਬੇਝਿਜਕ ਹੋ ਕੇ, ਆਪਦੇ ਸਮਝ ਕੇ।
ਬਾਈ ਜੀ, ਸਾਡੇ ਘਰ ਦੇ ਹਾਲਾਤ ਨਾ ਸਾਨੂੰ ਪਤਾ, ਸਾਡੇ ਘਰੇ ਸੌਦਾ ਹੋਵੇ ਚਾਹੇ ਨਾ ਹੋਵੇ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਹੈਗਾ ਮੇਰਾ ਭਰਾ।
ਮੈਂ ਤਾਂ ਹੀ ਤਾਂ ਤੈਨੂੰ ਕਹੀ ਜਾਂਦਾ, ਯਾਰ ਮਿੱਤਰ ਆ ਉਹ ਮੇਰਾ, ਭਰਾਵਾਂ ਤੋਂ ਵੱਧ ਕਿਆ। ਮੈਂ ਤਾਂ ਤਾਂ ਪੁੱਛ ਲਿਆ, ਕਈ ਵਾਰੀ ਮਦਦ ਹੋ ਜਾਂਦੀ ਆ।
ਵੀਰੇ, ਹੁਣ ਮੈਂ ਤੁਹਾਨੂੰ ਕੀ ਕਹਾਂ, ਯਾਰ ਦੀ ਭੈਣ ਨਾ ਭੈਣ ਹੀ ਹੁੰਦੀ ਹੈਗੀ।
ਉਹ ਆ ਜਾ ਆ ਜਾ ਬੰਤਾ, ਆ ਤੇਰੇ ਕੱਟੇ ਵਸੀਆਂ ਨਹੀਂ ਲੋਟ ਆਉਂਦੇ ਕੰਜਰਾ।
ਉਹ ਕੀ ਕਰੀਏ, ਹੋਰ ਉਹਨਾਂ ਬਿਨਾਂ ਵੀ ਨਹੀਂ ਸਰਦਾ, ਤੈਨੂੰ ਪਤਾ ਹੈ। ਹੋਰ ਪਾਣੀ ਪੀ ਲਿਆ?
ਪਾਣੀ ਪੀ ਜਾਨਾ।
ਅੱਛਾ ਅੱਛਾ।
ਫੜਾ। ਅੱਛਾ ਠੀਕ ਆ। ਰਿੰਕੂ, ਇਹ ਕੁੜੀ ਨਹੀਂ ਪੜ੍ਹਦੀ ਆਪਣੀ?
ਨਹੀਂ, ਭੈਣ ਤਾਂ ਫਿਰ ਘਰੀ ਹੁੰਦੀ ਆ, ਤੈਨੂੰ ਪਤਾ ਫਿਰ ਦੋ ਜਣੇ ਦੀ ਫੀਸ ਦਾ ਲੋਟ ਨਹੀਂ ਆਉਂਦਾ ਯਾਰ।
ਅੱਛਾ, ਕਿੰਨਾ ਪੜ੍ਹੀ ਪੁੜੀ ਆ ਇਹ?
ਹੂੰ। ਇਹ ਭੈਣ ਨੇ ਬੀਏ ਕੀਤੀ ਹੋਈ ਆ, ਫਿਰ ਉਸ ਤੋਂ ਬਾਅਦ ਹਟ ਗਈ ਸੀਗੀ। ਫਿਰ ਮਾਤਾ ਨਾਲ ਘਰੀ ਵਿਚਾਰੀ ਕੰਮ ਧੰਦਾ ਕਰਾ ਲੈਂਦੀ ਆ, ਹੋਰ ਤਾਂ ਕੁਛ ਨਹੀਂ।
ਚੱਲ ਵਧੀਆ, ਊਂ ਕੁੜੀ ਨਰਮ ਹੈ।
ਹਾਂ, ਨਹੀਂ ਕੁੜੀ ਦਾ ਖੈਰ ਯਾਰ ਸਿਆਣੀ ਆ ਸਾਡੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਮੈਂ ਕਹਿੰਦਾ ਇਹਨੂੰ ਨੌਕਰੀ ਨੌਕਰੀ ਦਿਖਾ ਦਿਓ, ਹਲੇ ਵਿਆਹ ਬੂ ਨਾ ਕਰਿਓ ਇਹਦਾ।
ਨਹੀਂ, ਵਿਆਹ ਤਾਂ ਹਜੇ ਕਿੱਥੇ ਕਰਦੇ ਆ। ਹਾਂ, ਬਾਕੀ ਸਿਰੇ ਗੱਲਬਾਤ ਚੱਲੀ ਜਾਂਦੀ ਹੈ, ਕੁਛ ਭਰਦੀ ਆ ਵਿਚਾਰੀ, ਫਾਰਮ ਫੂਰਮ ਭਰੇ ਹੋਏ ਆ ਇਹਦੇ।
ਚੱਲ ਆਹ ਗੱਲ ਵਧੀਆ, ਜੇ ਕੋਈ ਨੌਕਰੀ ਮਿਲ ਗਈ। ਦੱਸ ਦੀ ਮੈਨੂੰ ਬੇਝਿਜਕ ਹੋ ਕੇ ਆ, ਕਿਤੇ ਫੀਸ ਵਾਲੀ ਗੱਲ ਨੂੰ ਐ ਨਾ ਕਹਿ ਦੀ ਵੀ ਪਤਾ ਨਹੀਂ ਬਾਈ ਮਦਦ ਕਰੂਗਾ ਜਾਂ ਨਾ ਕਰੂਗਾ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਹੋਰ ਤੇਰੇ ਵਰਗੇ ਭਰਾ ਨੂੰ ਨਹੀਂ ਕਹਾਂਗੇ, ਹੋਰ ਕਹਾਂਗੇ ਕਿਹਨੂੰ ਯਾਰ, ਹੈਨਾ?
ਮੈਂ ਕਹਿੰਦਾ ਤੂੰ ਬੇਫਿਕਰ ਹੋ ਜਾ, ਜਿਵੇਂ ਮਰਜ਼ੀ ਜਦੋਂ ਮਰਜ਼ੀ ਮੈਨੂੰ ਦੱਸ ਦੀ, ਠੀਕ ਹੈ ਨਾ? ਚੱਲ ਠੀਕ ਆ। ਆ ਯਾਰ।
ਚੱਲ ਚੱਲਿਆ ਫਿਰ, ਹੋਰ ਰੋਟੀ ਰੋਟੀ?
ਹੋਰ ਜਾਨ ਨਾ ਨਾ, ਰੋਟੀ ਤਾਂ ਬਸ ਨਾ, ਮੇਰਾ ਚਾਹ ਨੂੰ ਜੀ ਕਰਦਾ ਤੇ ਕੋਈ ਗੱਲ ਨਹੀਂ, ਚੰਗਾ ਮੈਨੂੰ ਦੱਸ ਦਿਆ ਕਰ।
ਚੱਲ ਠੀਕ ਹੈ ਸਨੀ, ਤੇਰੇ ਹੀ ਘਰ ਆ, ਆਉਂਦਾ ਜਾਂਦਾ ਰਿਹਾ ਕਰ ਮੇਰਾ ਭਰਾ ਹੈ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਚੱਲ ਠੀਕ ਆ।
ਓਕੇ, ਠੀਕ, ਓਕੇ ਵੀਰੇ।
ਕੁੜੇ ਰਾਣੋ, ਰਾਣੋ,
ਆ ਜਾ ਤਾਈ, ਲੰਘਿਆ।
ਤੇਰੀ ਮਾਂ ਪੁੱਤ?
ਮੰਮੀ ਤਾਂ ਹੈ ਨਹੀਂ ਤਾਈ, ਬਹਿ ਜਾ, ਪੀੜੀ ਲੈ ਲਾ।
ਕੁੜੇ ਝਿੱਗੇ, ਕੀ ਪੀੜੀ ਲੈ ਲਾ।
ਕਿਵੇਂ ਤਾਈ ਉਦਾਸ ਜੀ ਹੈਗੀ, ਕੀ ਗੱਲ ਹੋ ਗਈ?
ਹਾਏ ਹਾਏ, ਗੱਲ ਕੀ ਹੋਣੀ ਸੀ ਝਿੱਗੇ।
ਚਾਹ ਬਣਾਵਾਂ, ਪਾਣੀ ਲੈ ਕੇ ਆਵਾਂ?
ਨਾ ਬਸ ਝਿੱਗੇ, ਕੁਛ ਨਹੀਂ ਚਾਹੀਦਾ ਮੈਨੂੰ ਤਾਂ।
ਘਰੇ ਖੈਰ ਆ? ਨੂੰਹ ਰਾਣੀ ਤਾਂ ਨੀ ਲੜ ਪਈ ਤੇਰੀ?
ਨੂੰਹ ਰਾਣੀ ਤਾਂ ਨਹੀਂ ਲੜੀ, ਤੂੰ ਮੇਰਾ ਦੁੱਖ ਸੁਣ। ਮੈਂ ਤੇਰੀ ਮਾਂ ਨੂੰ ਮੈਂ ਤਾਂ ਕਹਿਣ ਆਈ ਸੀਗੀ।
ਕੀ ਗੱਲ ਹੋ ਗਈ, ਖੈਰ ਤਾਂ ਹੈਗੀ ਆ?
ਉਹ ਆਪਣੀ ਕੁੜੀ ਨਹੀਂ ਸੀਗੀ ਮਨੀ ਤੇ ਪੁੱਤ ਉਹ ਨਾ ਪ੍ਰਾਹੁਣਾ ਨਸ਼ਾ ਪਤਾ ਜਿਹਾ ਕਰਦਾ ਸੀਗਾ।
ਹਾਂ, ਮਣੀ। ਹੈ? ਕੀ ਕੀ ਬੇਬੇ, ਨਸ਼ਾ ਕਰਦਾ ਪ੍ਰਾਹੁਣਾ?
ਬਸ ਪ੍ਰਾਹੁਣਾ ਪੁੱਤ ਨਸ਼ਾ ਕਰਦਾ ਸੀਗਾ ਤੇ ਕੁੜੀ ਕੁੱਟ ਮਾਰ ਕੇ ਘਰੋਂ ਕੱਢ ਦਿੱਤੀ।
ਓਹੋ, ਚੱਲ ਤੂੰ ਰੋਣਾ, ਮੇਰੀ ਗੱਲ ਸੁਣ, ਹੁਣ ਕੀ ਗੱਲ ਹੋ ਗਈ?
ਗੱਲ ਕੀ ਹੋ ਗਈ ਪੁੱਤ, ਪੰਚਾਇਤ ਲੈ ਕੇ ਜਾਣੀ ਹੈ ਤੇਰੀ ਮਾਂ ਨੂੰ ਮੈਂ ਤਾਂ ਕਹਿਣਾ ਸੀ, ਮੈਂ ਕਿਹਾ ਸਾਡੇ ਨਾਲ ਚੱਲੋ।
ਹੁਣ ਮਣੀ ਕਿੱਥੇ ਹੈਗੀ?
ਮਨੀ ਘਰੇ ਹੈਗੀ ਪੁੱਤ।
ਅੱਛਾ, ਲੈ ਆਏ ਮਣੀ ਨੂੰ ਤੁਸੀਂ?
ਮਨੀ ਨੂੰ ਅਸੀਂ ਰਾਤ ਨੂੰ ਲਿਆਏ ਜਾ ਕੇ।
ਹਾਏ ਰੱਬਾ, ਤੁਸੀਂ ਵੀ ਨਾ ਉਦੋਂ ਗੌਰ ਨਹੀਂ ਕੀਤੀ, ਬਸ ਇਹ ਦੇਖ ਲਿਆ ਵੀ ਜ਼ਮੀਨ ਆ ਗਈ, ਇੱਕ ਮਹੀਨੇ ਦੇ ਅੰਦਰ ਅੰਦਰ ਵਿਆਹ ਕਰਤਾ। ਹਾਂ, ਇਹ ਤਾਂ ਪਤਾ ਵੀ ਨਹੀਂ ਲੱਗਦਾ ਬੰਦੇ ਦਾ।
ਐਂ ਤਾਂ ਕੀ ਪਤਾ ਲੱਗਦਾਗਾ ਪੁੱਤ, ਜਿਹੜੇ ਉਹੀ ਗੱਲ ਸੰਜੋਗ ਹੁੰਦੇ ਉਹ ਨਹੀਂ ਪੱਟੀ ਬੰਨਣ ਦਿੰਦੇਗੇ। ਮੈਂ ਵੀ ਕਾਹਲੀ ਕਰ ਗਈ ਮੈਂ ਮਗਰ ਵਿਚੋਲੇ ਦੇ ਲੱਗ ਕੇ।
ਉਹੀ ਤਾਂ ਗੱਲ ਆ ਗਈ।
ਕਹਿੰਦੇ ਹਾਂ
ਸਾਰੇ ਉਦੋਂ ਗੱਲਾਂ ਕਰਦੇ ਸੀ ਪਤਾ, ਕਹਿੰਦੇ ਵੀ ਇੰਨੀ ਕਾਹਲੀ ਕਾਹਤੋਂ ਕਰੀ ਜਾਂਦੇ ਆ ਵਿਆਹ ਦੀ ਇਹ। ਪਤਾ ਬੇਬੇ ਕੀ ਗੱਲ ਆ ਗਈ? ਮੈਂ ਤਾਂ ਕਦੇ ਬੇਬੇ ਕਦੇ ਤਾਈ, ਚੱਲ ਕੋਈ ਨਾ ਹੈ।
ਚੱਲ ਕੋਈ ਨੀ ਪੁੱਤ, ਕੋਈ ਨੀ।
ਦੇ ਅਗਲਾ ਕਹਿ ਦਿੰਦਾਗਾ ਵੀ ਜ਼ਮੀਨ ਹੈਗੀ ਹੈਗੀ, ਆਪੇ ਕੁੜੀ ਨਸ਼ਾ ਛੁਡਾ ਦੂਗੀ ਆ ਕੇ। ਪਹਿਲਾਂ ਦੱਸਦੇ ਨਹੀਂ ਹੈਗੇ ਗੇ, ਨਸ਼ੇ ਤਾਂ ਪਹਿਲਾਂ ਹੀ ਕਰਦੇ ਹੁੰਦੇ, ਮਾਂ-ਬਾਪ ਨੂੰ ਵੀ ਪਤਾ ਹੁੰਦਾ।
ਪੁੱਤ ਸਾਨੂੰ ਤਾਂ ਨਾ ਉਹਨਾਂ ਨੇ ਕੁਛ ਵੀ ਨਹੀਂ ਦੱਸਿਆਗਾ। ਕਹਿੰਦੇ ਵਧੀਆ ਮੁੰਡਾ ਕੰਮ ਕਾਰ ਕਰਦਾਗਾ, 4-5 ਕਿੱਲੇ ਵਾਹਣ ਦੇ ਆਉਂਦੇ ਹੈਗੇ ਤੇ ਰਿਸ਼ਤਾ ਕਰ ਦਿਓ ਕਿ ਹੋਰ ਵੀ ਫਿਰਦੇ ਆ ਕਿਤੇ ਰੁਕ ਜੂਗਾ।
ਲੈ
ਤੇ ਮੈਂ ਤਾਂ ਕਾਹਲੀ ਕਾਹਲੀ ਚ ਨਾ ਬਸ ਤੇ ਕੁੜੀ ਡੋਲਤੀ ਆਪਦੀ।
ਮੇਰੀ ਗੱਲ ਸੁਣ ਤਾਈ, ਉਹੀ ਗੱਲ ਵੀ ਜੇ ਥੋੜਾ ਟਾਈਮ ਤੁਸੀਂ ਠਹਿਰ ਜਾਂਦੇ ਤਾਂ ਤੁਹਾਨੂੰ ਪਤਾ ਲੱਗ ਜਾਂਦਾ। ਹੁਣ ਮੁੰਡੇ ਵਾਲਾ ਕਦੋਂ ਦੱਸੂਗਾ ਵੀ ਸਾਡਾ ਪੁੱਤ ਭਾਈ ਨਸ਼ਾ ਕਰਦਾਗਾ, ਅਸੀਂ ਤਾਂ ਮੁੰਡੇ ਤੋਂ ਤਾਂ ਵਿਆਹੁੰਦੇ ਆਗੇ ਵੀ ਕੁੜੀ ਸੁਧਾਰ ਦੂਗੀ। ਜਦੋਂ ਮਾਂ ਪਿਓ ਨਹੀਂ ਸੁਧਾਰ ਸਕਦਾ, ਕੁੜੀ ਕਿੱਥੋਂ ਸੁਧਾਰ ਦੂਗੀ ਆ ਕੇ?
ਇਹ ਤਾਂ ਗੱਲ ਪੁੱਤ ਤੇਰੀ ਸੱਚੀ ਹੈ, ਤੂੰ ਸਿਆਣੀ ਹੈਗੀ।
ਬਗਾਨੀ ਧੀ ਡੋਬ ਦਿੰਦੇ ਆ।
ਹਾਂ ਤੂੰ ਸਿਆਣੀ ਹੈ ਪੁੱਤ, ਇਹਦੇ ਤੇ ਗੱਲਾਂ ਵਧੀਆ ਮੈਨੂੰ ਦੱਸਣਾ। ਤੇ ਪਰ ਆਖਣ ਕਹਿੰਦੇ ਜਿਹੜਾ ਵਿਚੋਲਾ ਸੀ ਉਹਨੂੰ ਲਾਲਚ ਸੀਗਾ ਵੀ ਮਾੜਾ ਮੋਟਾ ਕੋਈ ਮੈਨੂੰ ਉਹ ਹੋਊਗਾ, ਸ਼ਾਮ ਛੱਲਾ ਪਊਗਾ।
ਚੱਲ ਬੇਬੇ, ਹੁਣ ਤਾਂ ਜਿਹੜੀ ਗੱਲ ਵਿਗੜਨੀ ਸੀ ਵਿਗੜ ਗਈ। ਤੂੰ ਮੈਨੂੰ ਐਂ ਦੱਸ, ਜਾਣਾ ਕਿੱਦੇ ਆਗਾ?
ਪੁੱਤ ਅਸੀਂ ਪਰਸੋਂ ਜਾਣਾਗਾ।
ਪਰਸੋਂ ਜਾਣਾ?
ਹਾਂ
ਕੋਈ ਨਾ, ਉਹ ਨਾ ਤੈਨੂੰ ਤੇਰੇ ਕੋਲ ਕਾਹਦਾ ਓਹਲਾ ਗਾ। ਮੇਰੇ ਵੀਰੇ ਦੀ ਨਾ ਸਾਡੇ ਤੋਂ ਐਤਕੀ ਫੀਸ ਨਹੀਂ ਭਰੀ ਗਈ, ਮੇਰੀ ਮੰਮੀ ਨੇ ਪੈਸੇ ਲੈਣ ਗਈ ਹੋਈ ਆ, ਜਦੋਂ ਉਹ ਆ ਗਈ ਉਹਨੂੰ ਮੈਂ ਕਹਿ ਦੂੰਗੀ।
ਆ ਮਜਬੂਰੀਆਂ ਨੇ ਮਾਰਤੇ ਪੁੱਤ।
ਹੋਰ ਹੁਣ ਆਈ ਆ, ਜੇ ਵੀਰੇ ਨੂੰ ਨੌਕਰੀ ਨੂਕਰੀ ਮਿਲ ਜੇ ਸਾਡੀ ਗਰੀਬੀ ਚੱਕੀ ਜਾਵੇ। ਨਹੀਂ ਮੇਰੀ ਮਾਂ ਤਾਂ ਦੇਖ ਲੈ ਸਾਡੀ ਮਾਰੀ ਦਰ ਦਰ ਫਿਰਦੀ ਹੈਗੀ। ਇੱਕ ਹੁਣ ਉਹਦੇ ਹੱਥ ਤੜਾ ਲਿਆ ਉਹਨੇ ਬਾਥਰੂਮ 'ਚ ਡਿੱਗ ਕੇ।
ਹਾਂ ਦੱਸਦੀ ਸੀ ਮੈਨੂੰ ਟੱਕਰੀ ਸੀਗੀ, ਮੈਂ ਦੁੱਧ ਪਾਉਣ ਜਾਂਦੀ ਸੀ ਉਦੋਂ ਮੈਨੂੰ ਮਿਲੀ ਸੀਗੀ ਰਸਤੇ 'ਚ। ਕਹਿੰਦੀ ਮੈਂ ਆਖਿਆ ਰਾਣੋ ਕੁੜੇ ਆ ਕੀ ਹੋ ਗਿਆ?
ਅੱਛਾ,
ਕਹਿੰਦੀ ਕਿ ਮੈਂ ਤਾਂ ਕਿਤੇ ਇੱਕ ਡਿੱਗ ਪਈ।
ਹੋਰ ਹੁਣ ਉਹ ਬੱਜੋ ਰੱਤੀ ਹੋ ਗਈ ਹੈਗੀ। ਸਾਨੂੰ ਇਹ ਆ ਜੇ ਆਹ ਮਹੀਨੇ ਫੀਸ ਭਰੀ ਗਈ, ਸਾਲ ਸਾਡੇ 2-3 ਮਹੀਨੇ ਵਧੀਆ ਸੌਖੇ ਲੰਘ ਜਾਣਗੇ ਤੇ ਇਹਨੇ ਰੱਬ ਭਲੀ ਕਰੂ।
ਚੱਲ ਕੋਈ ਨੀ ਪੁੱਤ, ਜੇ ਕੋਈ ਲੋੜ ਹੋਈ ਨਾ ਤੂੰ ਮੈਨੂੰ ਦੱਸ ਦੀ, ਮੈਂ ਕਰ ਦੂੰ ਕੋਈ ਖੱਬਾ ਸੱਜਾ।
ਹਾਂ ਕੋਈ ਨਾ ਕੋਈ ਨਾ, ਜੇ ਲੋੜ ਪਈ ਤਾਂ ਦੱਸ ਦਾਂਗੇ।
ਹਾਂ ਨਾ ਨਾ ਕੋਈ ਨੀ ਪੁੱਤ।
ਕੋਈ ਨਾ, ਮੈਂ ਸੁਨੇਹਾ ਲਾ ਦੂੰਗੀ ਤੁਹਾਡਾ।
ਚੰਗਾ ਪੁੱਤ ਚੰਗਾ, ਯਾਦ ਕਰਕੇ ਲਾਈ ਸੁਨੇਹਾ ਤੇ ਆਪਾਂ ਕੋਈ ਕੁੜੀ ਦਾ ਜਾਂ ਤਾਂ ਕੋਈ ਪੰਚਾਇਤ 'ਚ ਜਾ ਕੇ ਕੋਈ ਨਿਬੇੜਾ ਕਰ ਲਗੇ, ਜਾਂ ਕੋਈ ਆਪਾਂ ਭਾਈ ਉਹਨੂੰ ਸਮਝਾ ਕੇ ਪਰਾਹੁਣੇ ਨੂੰ ਤੇ ਛੱਡਿਆ ਕੇ ਕੋਈ ਵੀ ਘੱਟ ਜੂਗਾ ਨਾ ਪਤਾ।
ਕੇਰਾਂ ਤਾਂ ਤੁਸੀਂ ਸਮਝਾ ਕੇ ਵੇਖ ਲਓ ਹਨਾ, ਆਪਾਂ ਤਾਂ ਇਹੀ ਕਹਿੰਦੇ ਆ।
ਹਾਂ
ਤੇ ਆਹੀ ਔਖਾ ਹੁੰਦਾ ਕੁੜੀਆਂ ਦਾ, ਹੋਰ ਕੀ ਕਿਹੜਾ ਕਹਿੰਦੇ ਹੁੰਦਾ, ਦੋ ਵਾਰੀ ਉੱਠ ਕੇ ਖਾਂਦੀਆਂ ਨੇ।
ਰਾਤ ਨੂੰ, ਹਾਂ ਕਹਿੰਦੇ ਹੁੰਦੇ ਵੀ ਰਾਤ ਨੂੰ ਉੱਠ ਕੇ ਖਾਂਦੀਆਂ ਨੇ। ਤੇ ਚੱਲ ਚੰਗਾ ਪੁੱਤ, ਮੈਨੂੰ ਵੀ ਇੱਕ ਵੇਲਾ ਹੋਈ ਜਾਂਦਾ ਚੰਗਾ।
ਚੰਗਾ
ਹੋਰ ਉਹਦੇ ਵਿਚਾਰੀ ਦੇ ਉਹੀ ਗੱਲ ਇੱਕ ਨਿਆਣਾ ਗਾ ਤੇ ਰੋਈ ਪਿੱਟੀ ਹੋ ਜਾਂਦਾ, ਜੀ ਨੀ ਲਾਉਂਦਾ ਦਾਦੀ ਬਿਨਾਂ।
ਚਲ ਕੋਈ ਨਾ ਤਾਈ, ਮੈਂ ਭੇਜ ਦਿੰਨੀ ਆ ਘਰੇ, ਮੇਰੀ ਮੰਮੀ ਨੂੰ ਆ ਜਾਣ ਦੇ।
ਹੋਰ ਚੱਲ ਜੇ ਚਾਰ ਬੰਦੇ ਜਾਵਾਂ ਕੋਈ ਫੈਸਲਾ ਹੋ ਗਿਆ ਤਾਂ ਕੁੜੀ ਨੂੰ ਛੱਡ ਆਵਾਂਗੀ।
ਹਾਂ ਤਾਈ ਹਾਂ।
ਚੰਗਾ ਪੁੱਤ।
ਹਾਏ ਰੱਬਾ, ਕਿੰਨੀ ਸੋਹਣੀ ਸੀ ਵਿਚਾਰੀ, ਰੋਲਤੀ ਦੁੱਖ ਨੇ।
ਆ ਕਿੱਧਰ ਆਉਂਦਾ ਮਾਲ ਦਾ ਭਰਾ? ਕਿਉਂ?
ਹਾਂ ਸਨੀ, ਕੀ ਹਾਲ ਨੇ?
ਮੈਂ ਤਾਂ ਬੱਦਲ ਤਾਂ ਹੀ ਕਰਾਤੇ ਹਨਾ।
ਕਿਉਂ?
ਪੱਠੇ ਲੈਣ ਜਾਂਦਾ ਅੱਜ ਤੂੰ?
ਪੱਠੇ ਕਾਹਨੂੰ ਯਾਰ, ਉਹ ਮਾਤਾ ਗਈ ਹੋਈ ਹੈ ਰਿਸ਼ਤੇਦਾਰੀ 'ਚ ਤੇ ਭੈਣ ਤੇ ਮੈਂ ਸੀ ਘਰੇ। ਭੈਣ ਕਹਿੰਦੀ ਮੈਂ ਲੈ ਕੇ ਆਉਣੀ, ਮੈਂ ਇਹਨੂੰ ਆਖਿਆ ਮੈਂ ਕਿਹਾ ਚੱਲ ਮੈਂ ਲੈ ਆਉਣਾ ਭਾਈ ਪੱਠੇ, ਏਡੀ ਤਾਂ ਕੀ ਗੱਲ ਆ।
ਚੱਲ ਇਹ ਤਾਂ ਸਹੀ ਆ, ਕੁੜੀ ਖਾਤਰੀ ਪੱਠੇ ਲਿਆਉਂਦੀ ਚੰਗੀ ਗੱਲ ਨਹੀਂ ਨਾ।
ਹੋਰ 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 ਸੁਣਾ, ਇੱਥੇ ਬੈਠਾ?
ਹੋਰ ਤਾਂ ਬਸ ਇੱਥੇ ਤਾਂ ਵੈਸੇ ਮੇਰੀ ਗੱਲ ਸੁਣ, ਕਿਹਦੇ ਲੈ ਕੇ ਆਉਣਾ ਪੱਠੇ?
ਉਹ ਦੂਜੇ ਚਾਚੇ ਕੇ ਲੈ ਕੇ ਆਉਂਗਾ ਯਾਰ।
ਆਪਣੇ ਵੱਢ ਲਿਆ ਕਰ, ਕੋਈ ਗੱਲ ਨਹੀਂ।
ਨਾ ਨਾ, ਚੱਲ ਕੋਈ ਗੱਲ ਨਹੀਂ, ਕੋਈ ਗੱਲਬਾਤ ਆ, ਨਾਲੇ ਚੱਲ ਉਧਰ ਮਾਤਾ ਵਗ ਜਾਂਦੀ ਆ, ਮੈਂ ਉਹ ਕਰ।
ਉਹ ਪਤਾ ਮੈਂ ਤੈਨੂੰ ਤਾਂ ਕਹਿਣਾ, ਆਪਾਂ ਹੈਗੇ ਆ ਭਰਾ, ਕਈ ਵਾਰੀ ਪੱਠੇ ਕੁੜੀ ਵੀ ਲੈਣ ਜਾਂਦੀ ਆ, ਆਪਣੇ ਆਪ ਦੇ ਖੇਤੋਂ ਵੱਢ ਲਿਆ ਕਰੂ, ਕੋਈ ਗੱਲ ਨਹੀਂ।
ਇਹ ਤਾਂ ਗੱਲ ਹੈ ਨਹੀਂ।
ਨਾਲੇ ਉੱਥੇ ਖੇਤ ਮੋਟਰ ਤੇ ਮੈਂ ਆਪ ਹੁੰਨਾ।
ਨਹੀਂ, ਤਕਰੀਬਨ ਤਕਰੀਬਨ ਤਾਂ ਮੈਂ ਹੀ ਉਹ ਕਰਕੇ ਆਉਂਦਾ, ਇਹ ਤਾਂ ਗੱਲ ਹੈਗੀ ਆ, ਮੈਂ ਤੇਰੀ ਗੱਲ ਮੰਨਦਾ।
ਉਹ ਮੈਂ ਦੇਖੀ ਸੀ ਨਾ ਇੱਕ ਦਿਨ ਕੁੜੀ ਵੀ ਪੱਠੇ ਲੈਣ ਜਾਂਦੀ ਸੀ, ਤੈਨੂੰ ਤਾਂ ਕਹਿਣਾ ਵਾ।
ਚੱਲ। ਹਾਂ, ਨਹੀਂ ਉਹ ਤਾਂ ਕਈ ਵਾਰੀ ਐਮਰਜੈਂਸੀ ਜਦੋਂ ਮੈਂ ਨਹੀਂ ਹੁੰਦਾ, ਮੈਂ ਕਾਲਜ ਕੁਲਜ ਗਿਆ ਹੁੰਦਾ, ਉਦੋਂ ਲਿਆਉਂਦੇ ਨੇ।
ਮੈਂ ਤੈਨੂੰ ਤਾਂ ਹੀ ਕਿਹਾ, ਠੀਕ ਹੈ ਨਾ, ਵੀ ਕਈ ਵਾਰੀ ਲੋੜ ਹੁੰਦੀ ਹੈਗੀ ਤਾਂ ਕੁੜੀ ਨੂੰ ਵੀ ਬੇਬੇ ਨੂੰ ਵੀ ਕਹਿ ਦੀ ਵੀ ਆਪਣੀ ਮੋਟਰ ਤੋਂ ਵੱਢ ਲਿਆਵੇ ਜਦੋਂ ਮਰਜ਼ੀ, ਉੱਥੇ ਕੋਲੇ ਵਾਢਾ ਲਾਇਆ ਵਾ, ਦਾਤੀ ਦੂਤੀ ਵਿੱਚ ਹੁੰਦੀ ਆ, ਉੱਥੇ ਭਾਵੇਂ ਵੱਢ ਕੇ ਸਿੱਟਿਆ ਕਰੇ, ਕੋਈ ਗੱਲ ਨਹੀਂ, ਉਹ ਆਪਣਾ ਜਿਹੜਾ ਰੱਖਿਆ ਵਾ ਉਹ ਸੱਟ ਜਿਆ ਕਰੂਗਾ।
ਹੂੰ। ਹਾਂ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ ਠੀਕ ਹੈ, ਚੰਗਾ ਸਨੀ ਫਿਰ।
ਠੀਕ ਹੈ ਨਾ? ਚੱਲ ਚੰਗਾ, ਕੋਈ ਗੱਲ ਨਹੀਂ, ਕਈ ਵਾਰੀ ਕੰਮ ਕਾਰ ਹੋਇਆ ਮੈਨੂੰ ਦੱਸ ਦੀ ਚੰਗਾ।
ਕੋਈ ਨਹੀਂ, ਕੋਈ ਨਹੀਂ। ਲੈ ਵੀ ਮਿੱਤਰ ਪਿਆਰਾ, ਯਾਰ ਹੁਣ ਤਾਂ ਇਹ ਜੇ ਹੁਣ ਹੈ।
ਯਾਰ ਹੁਣ ਤਾਂ ਇਹ ਜੀ, ਹੁਣ ਆ ਤਾਂ ਰਾਹ ਹੀ ਵਧੀਆ ਪਾ ਗਿਆ ਮੈਨੂੰ ਤੂੰ। ਲੈ ਵੀ ਮਿੱਤਰਾ, ਤੂੰ ਲੈਣ ਜਾ ਪੱਠੇ ਤੇ ਮੈਂ ਪੀ ਕੇ ਆਉਣਾ ਦੁੱਧ ਤੁਹਾਡੀ ਮੱਝ ਦਾ।
ਆ ਜਾ ਮਾਂ, ਜਿੱਥੇ ਜਾਂਦੀ ਆ ਨਾ ਤੂੰ ਵੀ ਉੱਥੇ ਹੀ ਜਾ ਕੇ ਬਹਿ ਜਾਂਦੀ ਆ, ਘਰ ਪਾ ਲੈਨੀ ਆ ਤੂੰ ਤਾਂ।
ਨਹੀਂ ਪੁੱਤ, ਫਿਰ ਹੁਣ ਅਗਲੇ ਤੇ ਜਾਣੇ ਆ ਜਦੋਂ, ਹੁਣ ਜਾਣ ਸਾਰ ਤਾਂ ਕੋਈ ਚੀਜ਼ ਵੀ ਨਹੀਂ ਮੰਗੀ ਦੀ।
ਆ ਮੀਤੋ ਤਾਈ ਆਈ ਸੀਗੀ, 20 ਮਿੰਟ ਬਹਿ ਕੇ ਮੁੜ ਗਈ, ਤੂੰ ਬੌੜੀ ਨਹੀਂ ਹੈਗੀ ਗੀ।
ਬੋਣ
ਪਤਾ ਮੇਰੀ ਗੱਲ ਸੁਣ, ਉਹਨਾਂ ਦੀ ਕੁੜੀ ਦਾ ਰੌਲਾ ਪੈ ਗਿਆ ਹੈ, ਪ੍ਰਾਹੁਣਾ ਬਾਲਾ ਨਸ਼ਾ ਕਰਦਾਗਾ।
ਕਿਉਂ ਕੁੜੇ? ਉਹਨਾਂ ਦਾ?
ਹੋਰ ਹੁਣ ਕੁੜੀ ਕੁੱਟ ਕੇ ਘਰੋਂ ਕੱਢਤੀ ਉਹਨੇ, ਤੇ ਦੇਖ ਲਾ ਕਿ ਨਿੱਕਾ ਜਿਹਾ ਜਵਾਕ, ਸਾਰੀ ਰਾਤ ਕਹਿੰਦੇ ਕੁੜੀ ਨੇ ਗਵਾਂਢੀਆਂ ਦੇ ਘਰੇ ਕੱਢੀ ਆ, ਇੰਨਾ ਰੌਲਾ ਪਿਆ ਪਿਆਗਾ।
ਓਹੋ,
ਤੇ ਕੁੜੀ ਨੂੰ ਉਹ ਲੈ ਆਏ। ਹੁਣ ਕਹਿੰਦੇ ਸੀਗੇ ਤੇਰੀ ਮਾਂ ਕਿੱਥੇ ਆ ਭਾਈ? ਕਹਿੰਦੇ ਜਿੱਦੇ ਅਸੀਂ ਪੰਚਾਇਤ ਲੈ ਕੇ ਜਾਣਾ ਸਾਡੇ ਨਾਲ ਚੱਲੇ।
ਚੱਲ ਮੈਂ ਤਾਂ ਵਗ ਜੂ, ਜਾਣ ਨੂੰ ਕੀ, ਬੇਬੇ ਨੂੰ ਭੇਜ ਦਿਆਂਗੇ। ਨਹੀਂ
ਭੇਜ ਤਾਂ ਦਵਾਂਗੇ, ਚੱਲ ਅਗਲੇ ਨੂੰ ਇਹ ਹੁੰਦਾ ਤੂੰ ਅਗਲੇ ਦੇ ਵੱਧ ਜਾਨੀ ਆਉਣੀ ਹੈਗੀ।
ਚੱਲ ਮੈਂ ਵਗ ਜੂ, ਜਾਣ ਨੂੰ ਕੀ ਹੈ।
ਹੈ ਨੀ ਮੰਮੀ, ਦੇਖ ਲੈ ਹਨਾ ਕਿੰਨਾ ਦਾਜ ਦੱਪਾ ਦਿੱਤਾ, ਕਿਵੇਂ ਘਰ ਲਾਤਾ ਸੀ ਸਾਰਾ ਉਹਨਾਂ ਨੇ।
ਹੋਰ ਮਸਾ ਤਾਂ ਅਗਲਾ ਬਾਹਰੋਂ ਉਠਾਉਂਦਾ ਹੈ ਤੇ ਐ ਨਹੀਂ ਪਤਾ ਕਿਹੇ ਜਿਹੇ ਨਸ਼ੇੜੀਆਂ ਨਾਲ ਮੱਥਾ ਲੱਗਦਾ।
ਨਹੀਂ ਮੰਮੀ, ਕਹਿਣ ਨੂੰ ਕੀ ਕਹਿਣਾ, ਇਹਨਾਂ ਨੇ ਵੀ ਦੇਖਿਆ ਕੁਛ ਨਹੀਂ, ਲਾਲਚ ਕਰ ਗਏ ਉਦੋਂ ਹਨਾ, ਘਰ ਬਾਰ ਸੋਹਣਾ, ਜ਼ਮੀਨ ਦੇਖ ਲਈ, ਜ਼ਮੀਨ ਦੇਖ ਲਈ ਤੇ ਬਸ ਚੱਕ ਕੇ ਅੱਖਾਂ ਬੰਦ ਕਰਕੇ ਮਹੀਨੇ ਚ ਅੰਦਰ ਅੰਦਰ ਕੁੜੀ ਦਾ ਵਿਆਹ ਕਰਤਾ।
ਜ਼ਮੀਨ ਵਾਲੀ ਦੇਖ ਲਈ ਇਹਨਾਂ ਨੇ, ਵਿਆਹ ਕਰਤਾ।
ਮੰਗ ਕੇ ਕੁਛ ਦਿਨ ਤਾਂ ਪਾ ਦਿੰਦੇ।
ਇਹਨਾਂ ਨੂੰ ਤਾਂ ਐ ਹੋ ਗਿਆ ਸਾਡੀ ਕੁੜੀ ਨੂੰ ਇੰਨੇ ਜਾਇਦਾਦ ਵਾਲਾ ਥਿਆ ਗਿਆ ਮੁੰਡਾ, ਸਿਉਣੇ ਨਾਲ ਖੱਟੀ ਕਰਤੀ, ਖੰਨੀ ਕੀ ਕੁਛ ਮਿਲ ਗਿਆ।
ਆਓ ਦੇਖ ਲਾ। ਹੁਣ ਨਾਲੇ ਤਾਂ ਜਵਾਕ ਆਗਾ, ਨਾਲੇ ਊਂ ਵਿਚਾਰੀ ਹੁਣ ਹੈਰਾਨ ਹੁੰਦੀ ਫਿਰਦੀ ਐ।
ਹੈਰਾਨ ਹੀ ਹੈ ਫਿਰ ਹੁਣ ਹੋਰ ਕੀ ਹੋਊਗਾ?
ਮਾੜੇ ਬੰਦੇ ਨਾਲ ਵਾਹ ਵੀ ਨਾ ਪਵੇ।
ਨਾ ਭਾਈ, ਮਾੜੇ ਬੰਦੇ ਨਾਲ ਤਾਂ ਬਾਹਲਾ ਔਖਾ ਕੱਟਣਾ।
ਤੇ ਹੁਣ ਕੀ ਬਣਿਆ, ਮਿਲ ਗਏ ਪੈਸੇ?
ਕਿੱਥੋਂ ਮਿਲ ਗਏ ਵੈਸੇ? ਮੈਂ ਤਾਂ ਕਹਿ ਘਰੀ ਜਾਏ ਰਿੱਕੀ ਜਵਾਬ ਦੇ ਦਿੰਦਾ। ਅਗਲਾ ਕਹਿੰਦਾ ਜਾਂ ਤਾਂ ਭਾਈ ਤੇਰੀ ਕੁੜੀ ਨੂੰ ਕੰਮ ਤੇ ਲਾ ਦੇ ਜਾਂ ਆਪ ਲੱਗ ਜਾ।
ਮੰਮੀ ਹੁਣ ਆੜਤੀਆਂ ਦੇ ਆ, ਉਹਨਾਂ ਦੇ ਕੰਮ ਪਤਾ ਕਿੰਨਾ ਹੁੰਦਾਗਾ, ਉਹਨਾਂ ਦੇ ਕੰਮ ਤੇ ਕੀ ਲੱਗ ਕੇ ਫਾਇਦਾ, ਸਾਰੀ ਦਿਹਾੜੀ ਮਰਾ ਦਿੰਦੇ ਹੈਗੇ।
ਤੇ ਹੋਰ ਮੈਂ ਵੀ ਹੁਣ ਆਹੀ ਸੋਚਿਆ, ਹੁਣ ਕੰਮ ਤੇ ਤੈਨੂੰ ਕਿਵੇਂ ਲਾ ਲਿਆ।
ਹੁਣ ਆਏ ਆ ਜੇ ਵੀਰੇ ਦੀ ਫੀਸ ਨਾ ਭਰੀ ਤੇ ਸਾਰੀਆਂ ਆਸਾਂ ਤੇ ਪਾਣੀ ਫਿਰ ਜੂਗਾ। ਸਾਨੂੰ ਆਇਆ ਵੀ ਇੱਕ ਜਾਣਾ ਤਾਂ ਸਾਡੇ ਜੋ ਚੰਗੀ ਪੜ੍ਹਾਈ ਕਰ ਲੈ, ਚੱਲ ਇੱਕ ਜਾਣੇ ਨੂੰ ਨੌਕਰੀ ਮਿਲ ਗਈ, ਮੇਰੇ ਭਰਾ ਨੂੰ ਮਿਲ ਗਈ, ਤਾਂ ਮੈਂ ਤਾਂ ਆਪੇ ਮਗਰ ਸੌਖੀ ਆ।
ਚੱਲ ਕੋਈ ਨੀ, ਮੈਂ ਤਾਂ ਆਪਾਂ ਨੀ ਇਹਨੂੰ ਨੌਕਰੀ ਮਿਲ ਜੇ, ਆਪਣੀ ਗਰੀਬੀ ਚੱਕੀ ਜਾਵੇ।
ਹੋਰ ਮੰਮੀ ਆਪਣੇ ਕਿਹੜਾ ਜ਼ਮੀਨਾਂ ਜਾਇਦਾਦਾਂ ਨੇਗੀਆਂ, ਬਸ ਆਹੀ ਆ ਵੀ ਚਲ ਆਪਾਂ ਚਾਰ ਪੈਸੇ ਲਾ ਕੇ ਨੌਕਰੀ ਮਿਲ ਜੇ ਜੇ।
ਹੋਰ ਨੌਕਰੀ ਮਿਲ ਜੇ ਇਹਨੂੰ, ਕੋਈ ਛੇ ਛੇ ਹਾਂ ਹੀ ਨਹੀਂ ਕਰਦਾ ਪੈਸਿਆਂ ਨੂੰ।
ਉਹੀ ਤਾਂ ਗੱਲ ਆ। ਮੰਮੀ ਇੱਕ ਤੇਰੇ ਨਾਲ ਗੱਲ ਕਰਨੀ ਸੀ।
ਕੀ ਗੱਲ ਆ?
ਗੱਲ ਤਾਂ ਕੁਛ ਨਹੀਂ, ਉਹ ਕਹਿੰਦੀ ਆ ਮੇਰਾ ਵੀਰਾ ਨਾ ਭੋਲਾ ਵਾਲਾ ਹਨਾ।
ਭੋਲਾ ਤਾਂ ਹੈਗਾ ਵਿਚਾਰਾ, ਐਡਾ ਹੁਸ਼ਿਆਰ ਕਿੱਥੇ ਐ?
ਹੋਰ ਜਮੇ ਹੀ ਆਏ ਨਾ ਮੁੰਡਿਆਂ ਵਾਲਾ ਪਾ ਇਹਨੂੰ ਜਮੇ ਹੀ ਨਹੀਂ ਹੈਗਾ।
ਨਾ ਇਹਨੂੰ ਕਿੱਥੇ ਲੱਗ ਗਿਆ ਮੁੰਡਿਆਂ ਦਾ ਪਾ।
ਹੋਰ ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਨਾਲੇ ਵੀਰੇ ਨੂੰ ਨਾ ਤੂੰ ਕਹੀਂ ਬਿਨਾਂ ਆਪਦੀ ਲਿਹਾਜ਼ ਨਾ ਬਾਹਰ ਹੀ ਰੱਖਿਆ ਕਰੇ, ਘਰੇ ਕਿਸੇ ਨੂੰ ਘੱਟ ਹੀ ਸੱਦਿਆ ਕਰੇ। ਇਹਦੇ ਯਾਰ ਦੋਸਤ ਵਾਂ ਤਕੜੇ ਘਰਾਂ ਦੇ ਸਾਰੇ, ਆਪਣੇ ਨਾਲ ਮੇਲ ਹੈ ਨਹੀਂ।
ਹੋਰ ਕੋਈ ਆਇਆ ਸੀ?
ਨਹੀਂ ਨਹੀਂ, ਆਉਣ ਦੀ ਤਾਂ ਨਹੀਂ ਕੋਈ ਗੱਲ, ਊਂ ਕਹਿੰਦੀ ਆ ਵੀ ਕਿਸੇ ਨੂੰ ਆਪਣੇ ਘਰ ਦਾ ਖਾਣਾ ਪਾਣੀ ਪਸੰਦ ਹੁੰਦਾ, ਕਿਸੇ ਨੂੰ ਨਹੀਂ ਹਨਾ। ਭਾਈ ਤਕੜੇ ਘਰਾਂ ਦੇ ਸਾਰੇ ਮੁੰਡੇ ਹੈਗੇ, ਵੀਰੇ ਨੂੰ ਐਂ ਕਿਹਾ ਕਰ ਕਿ ਬਾਹਰ ਹੀ ਬੁਲਾ ਚਲਾ ਲਿਆ ਕਰ, ਘਰੇ ਨਾ ਸੱਦਿਆ ਕਰ।
ਨਹੀਂ ਹੋਰ ਨਾ ਇਹਨੂੰ ਮੈਂ ਆਖੂੰ ਭਾਈ ਘਰੇ ਨਾ ਲਿਆਇਆ ਕਰ, ਆਪਦੀ ਯਾਰੀ ਦੋਸਤੀ ਹੈ ਤੇਰੀ ਬਾਹਰ ਰੱਖ।
ਨਾਲੇ ਮਾਂ ਇਹ ਆ ਹਨਾ, ਕਈ ਵਾਰ ਆਪਣੇ ਚਾਹ ਦੁੱਧ ਹੁੰਦਾ, ਖੰਡ ਹੁੰਦੀ ਆ, ਸਮਾਨ ਵੀ ਆਪਣੇ ਪੂਰਾ ਨਹੀਂ ਹੁੰਦਾ।
ਨਹੀਂ ਹੁੰਦਾ।
ਹੁਣ ਜੇ ਉਹਦੇ ਯਾਰ ਦੋਸਤ ਆ ਕੇ ਬਹਿ ਗਏ, ਆਪਾਂ ਕਿਹੜਾ ਐਂ ਕਹਿ ਦਾਂਗੇ ਭਈ ਸਾਡੇ ਖੰਡ ਹੈ ਨੀ ਗੀ। ਤੂੰ ਵੀਰੇ ਨੂੰ ਕਹਿ ਦੇ ਠੀਕ ਆ, ਭਈ ਯਾਰੀ ਦੋਸਤੀ ਆਪਦੀ ਬਾਹਰ ਤੋਂ ਹੀ ਰੱਖਿਆ ਕਰ।
ਹਾਂ ਅਗਲੇ ਨੂੰ ਨਾ ਮੈਂ ਉਹਨੂੰ ਮੈਂ ਕਹੂੰ ਭਾਈ ਘਰੇ ਨਹੀਂ ਕਿਸੇ ਮੁੰਡੇ ਨੂੰ ਲਿਆਉਣਾ, ਆਪਦਾ ਬਾਹਰ ਹੀ ਮਿਲ ਜੁਲ ਲਿਆ ਕਰ ਜਿਹਨੂੰ ਮਿਲਣਾ ਜੁਲਣਾ।
ਹੋਰ ਤੇ ਮੰਮੀ ਫਿਰ ਗਲ ਗਏ, ਹੁਣ ਕੀ ਕਰਾਂ, ਗੰਢੇ ਨੂੰ ਤੜਕਾ ਲਾਵਾਂ, ਦੁੱਧ ਪਾ ਲਾਂਗੇ ਘੁੱਟ ਵਿੱਚ।
ਹਾਂ ਗੰਡੇ ਵੀ ਗਲੇ ਪਏ ਆ ਹਨਾ। ਹਾਂ ਹੋਰ ਗੰਢਿਆਂ ਨੂੰ ਹੀ ਲਾ ਲਾਂਗੇ,
ਸੱਚ ਮੇਰੀ ਗੱਲ ਸੁਣ, ਆਪਾਂ ਇਹ ਕਰਦੇ ਆਂਗੇ, ਮੁਖਤਿਆਰੋ ਤਾਈ ਦੁੱਧ ਪੁੱਛਦੀ ਸੀਗੀ, ਕਹਿੰਦੀ ਸੀ ਅੱਧਾ ਕਿਲੋ ਦੁੱਧ ਸਾਨੂੰ ਦੇ ਦਿਆ ਕਰੋ, ਆਪਣੇ ਰਾਸ਼ਨ ਜੋਗੇ ਤਾਂ ਪੈਸੇ ਆ ਜਾ ਕਰਨਗੇ, ਆਪਾਂ ਘੱਟ ਵਰਤ ਲਾਂਗੇ।
ਫਿਰ ਇਹਨੂੰ ਲਾ ਦਿਆਂਗੇ ਦੁੱਧ ਆਪਾਂ
ਉਹੀ ਤਾਂ ਆਪਾਂ ਕਹਿੰਦੇ ਆ ਵੀ ਇੰਨਾ ਕਿੰਨਾ ਕਾ ਮੰਮੀ 3 ਕਿਲੋ ਦਾ ਦੁੱਧ ਹੁੰਦਾ ਸਾਰਾ।
ਇਹਨਾਂ ਦੁੱਧ ਕੀ ਕਰਨਾ ਹੈ? ਚੱਲ ਪੁੱਤ ਫਿਰ ਕਬੀਲਦਾਰੀ ਤਾਂ ਤੋਰਨੀ ਆ ਹੁਣ ਆਪਾਂ,
ਹੋਰ ਉਹਨਾਂ ਦਾ ਦੁੱਧ ਲਾ ਦੇ ਤੂੰ, ਕੁਛ ਨਹੀਂ ਹੁੰਦਾ, ਆਪਾਂ ਤਾਂ ਕਾਲੀ ਪੀਲੀ ਪੀ ਕੇ ਸਾਰ ਲਿਆ ਕਰਾਂਗੇ, ਆਪੇ ਨਹੀਂ ਗਰਜ ਸਰ ਜੂਗੀ।
ਉਹਨਾਂ ਦਾ ਲਾ ਦਿੰਨੀ ਆ। ਹੋਰ
ਨਾਲੇ ਖਬਰ ਇਹ ਆ, ਉਹਨਾਂ ਤੋਂ ਆਪਾਂ ਵੱਧ ਪੈਸੇ ਫੜ ਲਾਂਗੇ, ਵੀਰੇ ਦੀ ਫੀਸ ਭਰੀ ਜਾਊਗੀ।
ਵੱਧ ਫੜ ਲਾਂਗੇ। ਆ ਮੈਂ ਤਾਂ ਬਾਹਨੇ ਬਾਤੀ ਨਹੀਂ, ਆਪਣਾ ਤਾਂ ਵਧੀਆ ਆਈ ਚਲਾਈ ਚੱਲੀ ਜਾਂਦੀ ਸੀ।
ਚਲ ਕੋਈ ਨਾ ਮਾਂ, ਤੂੰ ਵੀ ਕਿੰਨਾ ਕੁ ਟਾਈਮ ਕਰੇਂਗੀ ਲੋਕਾਂ ਦਾ ਕੰਮ।
ਫਿਰ ਹੁਣ ਕਰਨਾ ਹੀ ਪਊ ਪੁੱਤ, ਢਿੱਡ ਲੱਗਿਆ, ਢਿੱਡ ਦੇ ਮਾਰਿਆਂ ਨੇ ਕਰਨਾ, ਕਿਹੜਾ ਕਿਸੇ ਦੀ ਲੋੜ ਨੂੰ ਕਰਨਾ ਹੈ।
ਇਹ ਤਾਂ ਗੱਲ ਹੈਗੀ ਹੈਗੀ।
ਹੁਣ ਤੈਨੂੰ ਤਾਂ ਨਹੀਂ ਲੋਕਾਂ ਦੇ ਘਰੇ ਤੋਰਨੀ ਮੈਂ।
ਚਲ ਕੋਈ ਨਾ ਮਾਂ, ਕੰਮ ਦੀ ਤਾਂ ਕਾਹਦੀ ਸ਼ਰਮ ਆ ਮਾਂ, ਲੋਕਾਂ ਦਾ ਕਿਹੜਾ ਮੂੰਹ ਫੜ ਲਾਂਗੇ, ਕੰਮ ਤਾਂ ਕਰਾਂਗੇ ਫੇਰ ਹੀ ਢਿੱਡ ਭਰੂਗਾ, ਲੋਕ ਤਾਂ ਘਰੇ ਖਾਣ ਨੂੰ ਨਹੀਂ ਦਿੰਦੇਗੇ।
ਮੈਂ ਤਾਂ ਹੁਣ ਉਹਨਾਂ ਨੂੰ ਜਵਾਬ ਦੇ ਆਈ। ਨਾ ਪੁੱਤ, ਮੈਂ ਤਾਂ ਭਰੂਗਾ ਭਰੂ ਤਾਂ ਫੇਰ ਹੀ, ਹੁਣ ਕਿਸੇ ਦੇ ਘਰੇ ਤੈਨੂੰ ਮੁਟਿਆਰ ਨੂੰ ਕਿਵੇਂ ਤੋਰ ਦੂੰ ਮੈਂ ਵੀ ਕੰਮ ਕਰਿਆ
ਚਾਚੀ ਮਾਰਦੀ ਸੀ ਤਾਨਾ ਜਾਂ ਮੈਨੂੰ, ਕਹਿੰਦੀ ਹੁਣ ਹਟਾ ਵੀ ਲਿਆ ਕੁੜੇ ਤੈਨੂੰ ਤੇਰੀ ਮਾਂ ਨੇ, ਕਹਿੰਦੀ ਉਹ ਤਾਂ ਤੇਰੀ ਮਾਂ ਕਹਿੰਦੀ ਸੀ ਮੈਂ ਤਾਂ ਮੇਰੀ ਕੁੜੀ ਨੂੰ ਅਫਸਰ ਬਣਾਉ।
ਕਿਆ।
ਮੈਂ ਕਿਹਾ ਕੋਈ ਨਾ ਚਾਚੀ, ਢਲਦੇ ਪਰਛਾਵੇਂ ਨੇ, ਕਦੇ ਸਾਡੇ ਤੇ ਵੀ ਦਿਨ ਆਉਣਗੇ, ਮੇਰਾ ਭਰਾ ਪੜ੍ਹ ਲੈ ਕੇ ਆ, ਦੇਖੀ ਜਾਈ ਨਾ।
ਜਾਂ ਕੋਈ ਪਤਾ ਨਹੀਂ ਕਿਆ, ਮੈਂ ਇੰਨੀ ਪੜ੍ਹੀ ਅਫਸਰ ਲੱਗ ਜਾਂ ਜੇ ਕਹਿ ਰੱਬ ਦੀ ਨਿਗਾਹ ਸਿੱਧੀ ਹੋ ਗਈ।
ਮੈਂ ਕਿਹਾ ਹਾਂ ਕੋਈ ਨਾ, ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ,
ਚਾਚੀ ਦੇ ਪੁੱਤ ਆਂਦੇ ਹੁੰਦੇ ਆ ਗੁੱਲੀ ਦਣ ਪਈ ਆ ਹਜੇ, ਤਾਂ ਗੱਲਾਂ ਆਉਂਦੀਆਂ ਉਹਨੂੰ।
ਕੋਈ ਨਾ ਵੀਰਾ ਹੀ ਕਰਾਊ ਸਾਰਿਆਂ ਦੇ ਮੂੰਹ ਬੰਦ।
ਹਾਂ
ਚੱਲ ਕੋਈ ਨਾ, ਮੈਂ ਬਣਾਉਣੀ ਹੈਗੀ, ਤੂੰ ਕਰ ਲਾ,
ਬਣਾ ਲੈ ਕੋਈ,
ਮੈਂ ਕਹੂੰਗੀ ਉਹਨੂੰ ਕੱਟ।
ਧਾਰ ਕੱਢ ਲਈ, ਤੂੰ ਤਾਂ ਕਿੱਥੇ ਕੱਢੇਂਗੀ, ਇੱਕ ਮੈਨੂੰ ਹੀ ਕੱਢਣੀ ਪਊਗੀ।
ਮੈਂ ਇੱਕ ਹੱਥ ਨਾਲ ਕਿਵੇਂ ਕੱਢੂ, ਤੂੰ ਕੱਢ ਲਈ ਜਾਂ ਬੇਬੇ ਨੂੰ ਕਹਿ ਦਿੰਦੀ ਆ ਮੈਂ।
ਨਾ ਬੇਬੇ ਨੂੰ ਕੁਛ ਤੜਾ ਦੇਗੀ, ਉਹ ਤਾਂ ਉੱਠਿਆ ਨਹੀਂ ਜਾਣਾ ਜੇ ਮੱਝ ਨੇ ਛੜ ਮਾਰੀ, ਮੁੜ ਕੇ ਉਹ ਬੈਠੀ ਰਹੂਗੀ। ਮੰਮੀ ਵੀ ਨਾ ਪਤਾ ਨਹੀਂ ਕਿੱਥੇ ਕਿੱਥੇ ਰੱਖ ਦਿੰਦੀ ਹੈ ਚੀਜ਼ਾਂ।
ਸਤਿ ਸ਼੍ਰੀ ਅਕਾਲ ਜੀ।
ਬਾਈ ਮੇਰਾ ਹੱਥ ਛੱਡ, ਮੈਂ ਕਹਿ ਨਾ,
ਮੇਰੀ ਗੱਲ ਸੁਣ, ਤੇਰਾ ਹੱਥ ਨਾ ਮੈਂ ਛੱਡਣ ਨੂੰ ਨਹੀਂ ਫੜਿਆ। ਤੈਨੂੰ ਪਤਾ ਤੇਰੇ ਭਰਾ ਨਾਲ ਮੇਰੇ ਕੋਈ ਲਿਹਾਜ਼ ਨਹੀਂ, ਮੇਰੀ ਲਿਹਾਜ਼ ਹੀ ਤੇਰਾ ਕਰਕੇ ਪਾਈ ਵੀ ਉਹਦੇ ਨਾਲ।
ਮੇਰੀ ਗੱਲ ਸੁਣ ਲੈ, ਆਪਦੀਆਂ ਨਾ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਮੈਂ ਉਹਦੀ ਮੰਮੀ ਨੂੰ ਬੁਲਾ ਲੂੰ।
ਕਿਹੜੀ ਮੰਮੀ ਨੂੰ ਬੁਲਾਏਂਗੀ? ਮੰਮੀ ਮੰਮੀ ਹੈ ਨਹੀਂ ਤੇਰੀ, ਸਾਰਾ ਕੁਝ ਦੱਸ ਗਿਆ ਮੈਨੂੰ। ਪੱਠੇ ਲੈਣ ਜਾਂਦਾ ਸੀ ਮੈਂ ਤਾਂ, ਤਾਂ ਹੀ ਮੌਕਾ ਦੇਖ ਕੇ ਆਇਆ।
ਨਾ ਫਿਰ ਤੇਰੇ ਘਰੇ ਮਾਂ ਭੈਣ ਹੈ ਨੀ ਗੀ?
ਮਾਂ ਵੀ ਹੈਗੀ ਆ ਤੇ ਭੈਣ, ਤੇਰੀ ਜਗ੍ਹਾ ਨਹੀਂ ਨਾ ਲੈ ਸਕਦੀਆਂ ਉਹ।
ਬਦਤਮੀਜ਼।
ਥੱਪੜ ਤਾਂ ਇੱਕ ਹੋਰ ਮਾਰ ਲਾ, ਪਰ ਹਾਂ ਕਰਦੇ ਛੇਤੀ ਛੇਤੀ। ਮੈਂ ਤਾਂ ਨਾ,
ਮੈਂ ਕਹਿ ਨਾ ਸਾਡੇ ਘਰੋਂ ਨਿਕਲ ਜਾ।
ਤੂੰ ਸਮਝ, ਤੇਰੀਆਂ ਸਾਰੀਆਂ ਜ਼ਰੂਰਤਾਂ ਮੈਂ ਪੂਰੀਆਂ ਕਰ ਸਕਦਾ, ਤੂੰ ਅੱਗੇ ਵੀ ਪੜ੍ਹ ਸਕਦੀ ਆ। ਤੇ ਨਾਲੇ ਆਹ ਜਿਹੜਾ ਭਰਾ ਦਾ ਪੜ੍ਹਾਉਣ ਦਾ ਸੁਪਨਾ ਨਾ, ਇਹ ਮੈਂ ਪੂਰਾ ਕਰ ਸਕਦਾ।
ਮੈਂ ਕਿਹਾ ਨਾ ਕੋਈ ਬਕਵਾਸ ਨਾ ਕਰ, ਤੁਰ ਜਾ ਇੱਥੋਂ,
ਮੇਰੀ ਗੱਲ ਸੁਣ, ਅੱਜ ਤਾਂ ਜਾਣਾ, ਸੋਚ ਕੇ ਦੱਸ ਦੀ। ਜੇ ਭਰਾ ਨੂੰ ਦੱਸੇਂਗੀ ਮੇਰੇ ਨਾਲ ਬੈਰ ਉਹਦਾ ਮਾੜਾ ਹੀ ਆ ਫਿਰ।
ਤੁਰਦਾ ਲੱਗ।
ਤੈਨੂੰ ਪਤਾ ਹੈ ਵੀ ਪੈਸਾ ਧੇਲਾ ਤੁਸੀਂ ਲਾ ਨਹੀਂ ਸਕਦੇ। ਆਹਾ ਪਿਆਰ ਕਰਨ ਬਾਰੇ ਦੱਸ ਦੀ ਮੈਨੂੰ ਮਾੜਾ ਜਿਹਾ ਚੰਗਾ। ਕੁਛ ਨਹੀਂ ਕਹਿੰਦਾ, ਉਹ ਪੱਠੇ ਲਿਆਉਂਦਾ, ਮਿਹਨਤ ਕਰੀ ਜਾਂਦਾ, ਆਪ ਆਇਆ ਕਰਨਗੇ ਵੱਢ ਕੇ ਤੁਹਾਡੇ ਘਰੇ ਆਪ ਮੱਝਾਂ ਦਾ।
ਮੈਂ ਕਿਹਾ ਨਾ ਸਾਡੇ ਘਰੋਂ ਵਗ ਜਾ।
ਉਹ ਵਗ ਜੂੰਗਾ, ਸੋਚ ਲਈ ਮਾੜਾ ਜਿਹਾ ਦਿਮਾਗ ਨਾਲ, ਠੀਕ ਹੈ ਨਾ? ਕਹਿੰਦੇ ਜਨਾਨੀਆਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਆ, ਤੇ ਆਪਦੀ ਮੱਤ ਨੂੰ ਨਾ ਅੱਗੇ ਕਰਕੇ ਸੋਚੀ, ਅੱਗੇ ਕਰਕੇ, ਠੀਕ ਹੈ ਨਾ? ਇਹ ਮੌਕਾ ਨਾ ਵਾਰ-ਵਾਰ ਨਹੀਂ ਮਿਲਦਾ ਹੁੰਦਾ, ਤੇ ਬਾਕੀ ਕਿਸਮਤ ਮੌਕਾ ਇੱਕ ਵਾਰੀ ਦਿੰਦੀ ਹੁੰਦੀ ਆ।
ਮੈਂ ਕਿਹਾ ਨਾ ਤੁਰ ਜਾ।
ਉਹ ਤੈਨੂੰ ਮੈਂ ਮੌਕਾ ਦੇਈ ਜਾਨਾ, ਸੋਚ ਲਈ, ਕੋਈ ਗੱਲ ਨਹੀਂ, ਜਾਨਾ ਮੈਂ, ਮਾੜੀ ਜਿਹੀ ਠੰਡੀ ਰਿਹਾ ਕਰ ਚੰਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਆਪਣੀ ਹੁਣੇ ਹੁਣੇ ਵੀਡੀਓ ਦੇਖੀ ਆ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਣਾ। ਹਾਂਜੀ, ਮਤਲਬ ਕਿ ਆਪਾਂ ਜਿਹੜੀਆਂ ਵੀ ਵੀਡੀਓ ਬਣਾਉਂਦੇ ਆ, ਕਈ ਵਾਰ ਨਾ ਕਈ ਕੁੜੀਆਂ ਦੇ ਨੈਗੇਟਿਵ ਕਰੈਕਟਰ ਹੁੰਦੇ ਨੇ, ਜਿੱਦਾਂ ਮੇਰਾ ਲਾ ਲਓ, ਨੈਗੇਟਿਵ ਕਰੈਕਟਰ ਕਰਨਾ ਪੈਂਦਾ ਹੈ, ਕਰੈਕਟਰ ਹੁੰਦਾ ਹਨਾ ਸਟੋਰੀ ਦੇ ਅਨੁਸਾਰ। ਕਈ ਮੇਰੇ ਵੀਰ, ਚਲੋ ਮੈਂ ਆਈਡੀ ਦਾ ਨਾਮ ਨਹੀਂ ਬੋਲਦੀ ਹਨਾ, ਗਾਲਾਂ ਕੱਢਣ ਦੀ ਆਦਤ ਹੁੰਦੀ ਆ। ਵੀਰ ਮੇਰਿਓ, ਅਸੀਂ ਸਟੋਰੀ, ਉਹ ਕਿਰਦਾਰ ਸਾਨੂੰ ਨਿਭਾਉਣਾ ਪੈਂਦਾ, ਠੀਕ ਹੈ ਨਾ? ਜੇ ਆਪਾਂ ਇਕੱਲਾ ਪੋਜ਼ਿਟਿਵ ਪੱਖ ਦਿਖਾਈ ਜਾਵਾਂਗੇ, ਨੈਗੇਟਿਵ ਪੱਖ ਆਪਾਂ ਨਾ ਦਿਖਾਵਾਂਗੇ, ਫਿਰ ਸਟੋਰੀ ਕਿਵੇਂ ਬਣੂ? ਵੈਸੇ ਤਾਂ ਅੱਜ ਕੱਲ ਇਹ ਸਾਰਾ ਕੁਝ ਸਮਾਜ ਦੇ ਵਿੱਚ ਆਪਾਂ ਨੂੰ ਆਮ ਦੇਖਣ ਨੂੰ ਮਿਲ ਰਿਹਾ, ਪਰ ਅਸੀਂ ਇੱਕ ਵੀਡੀਓ ਦਾ ਰੂਪ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਹਨਾ। ਤੇ ਚਲੋ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਦੇਖ ਕੇ ਚਾਹੇ ਮੰਦਾ ਹੀ ਬੋਲਦੇ ਹੋ, ਕਮੈਂਟ ਕਰਦੇ ਹੋ। ਤੇ ਬਾਕੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ, ਔਰ ਕਿੱਥੋਂ ਕਿੱਥੋਂ ਸਾਡੀਆਂ ਵੀਡੀਓ ਦੇਖਦੇ ਹੋ ਤੇ ਇਹ ਵੀ ਦੱਸ ਕੇ ਜਾਇਓ। ਅੱਜ ਤੁਹਾਨੂੰ ਖੁਸ਼ਖਬਰੀ ਦੱਸਣ ਜਾ ਰਹੇ ਹਾਂ। ਖੁਸ਼ਖਬਰੀ ਕੀ ਹੋ ਸਕਦੀ ਆ? ਸਾਡੀ ਟੀਮ ਦਾ ਨਵਾਂ ਮੈਂਬਰ। ਨਵਾਂ ਮੈਂਬਰ ਕੌਣ? ਮੇਰਾ ਵੀਰ ਸੁਰਖਾਬ, ਠੀਕ ਹੈ। ਤੇ ਬਾਕੀ ਤੁਸੀਂ ਇਹਦੀ ਐਕਟਿੰਗ ਦੇਖ ਲਈ, ਤੇ ਚਲੋ ਹੌਲੀ ਹੌਲੀ ਸਾਰੀਆਂ ਚੀਜ਼ਾਂ ਸੈੱਟ ਹੋ ਜਾਂਦੀਆਂ ਨੇ ਹਨਾ। ਕੋਈ ਵੀ ਆਪਾਂ ਕੰਮ 'ਚ ਨਵੇਂ ਚੱਲਦੇ ਆ ਤਾਂ ਥੋੜੀ ਜਿਹੀ ਮੁਸ਼ਕਲ ਤਾਂ ਆਉਂਦੀ ਆ, ਤੇ ਪਰ ਸਾਡਾ ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਰਹੀ ਆ, ਮੇਰਾ ਵੀਰ ਬਹੁਤ ਸੁਰੀਲਾ ਗਾ, ਬਹੁਤ ਸੋਹਣਾ ਗਾਉਂਦਾ ਤੇ ਵੈਸੇ ਸਕੂਨ ਮਿਲਦਾ ਰੂਹ ਨੂੰ ਸੁਣ ਕੇ। ਤੇ ਜੇ ਤੁਸੀਂ ਸੁਣਨਾ ਚਾਹੁੰਦੇ ਹੋ ਗਾਣਾ, ਵੀਰੇ ਸੁਣਾ ਹੀ ਨਾ ਦਈਏ ਇੱਕ ਅੱਧਾ?
ਜੀ ਬਿਲਕੁਲ।
ਹਨਾ, ਦੱਸਣਗੇ ਫਿਰ।
ਬਿਲਕੁਲ ਜੀ।
ਹਾਂ, ਚੱਲ ਵੀਰੇ ਸੁਣਾ, ਕਿਹੜਾ ਸੁਣਾਏਗਾ?
ਤੁਸੀਂ ਦੱਸੋ ਕਿਹੜਾ ਸੁਣਾਵਾਂ ਜੀ?
ਉਹ ਸੁਣਾ, ਹੋਵੇ ਬੁੱਕਲ ਤੇਰੀ।
ਜੀ ਬਿਲਕੁਲ।
ਹਾਂਜੀ।
ਹੋਵੇ ਬੁੱਕਲ ਤੇਰੀ ਤੇ ਜਾਨ ਮੇਰੀ, ਮੌਤ ਜਦ ਮਰਜ਼ੀ ਆ ਜਾਵੇ। ਹੋਵੇ ਬੁੱਕਲ ਤੇਰੀ ਤੇ ਜਾਨ ਮੇਰੀ, ਮੌਤ ਜਦ ਮਰਜ਼ੀ ਆ ਜਾਵੇ। ਮੈਨੂੰ ਪਰਵਾਹ ਨੀ ਜੱਗ ਦੀ ਵੇ, ਮੈਂ ਰੱਬ ਤੋਂ ਤੈਨੂੰ ਮੰਗਦੀ ਵੇ, ਕਿ ਬਸ ਮੇਰੀ ਝੋਲੀ ਪਾ ਜਾਵੇ। ਹੋਵੇ ਬੁੱਕਲ ਤੇਰੀ ਤੇ ਜਾਨ ਮੇਰੀ, ਮੌਤ ਜਦ ਮਰਜ਼ੀ ਆ ਜਾਵੇ।
ਹਾਂਜੀ, ਤੇ ਸਾਰੇ ਜਾਣੇ ਕਮੈਂਟ ਕਰਿਓ ਮੇਰੇ ਵੀਰ ਦੀ ਆਵਾਜ਼ ਕਿੱਦਾਂ। ਮੇਰੇ ਵੀਰ ਦੇ ਬਹੁਤ ਸੋਹਣੇ ਗਾਣੇ ਆਉਣ ਵਾਲੇ ਨੇ ਹਨਾ, ਮਤਲਬ ਕਿ ਬਹੁਤ ਗਾਣੇ ਰੈਡੀ ਪਏ ਨੇ। ਇੰਸਟਾ ਤੇ ਆਪਣੀ ਆਈਡੀ ਕੀ ਹੈ ਵੀਰੇ?
ਮੇਰੀ JP Randhawa 5 ਜੀ।
ਹਾਂ, JP Randhawa 5। ਹਾਂਜੀ, ਤੇ ਵੀਰੇ ਨੂੰ ਸਪੋਰਟ ਕਰਿਓ, ਵੱਧ ਤੋਂ ਵੱਧ ਫੋਲੋ ਕਰੋ। ਆਪਾਂ ਨੂੰ ਮਤਲਬ ਕਿ ਜਿਹੜੇ ਗਰੀਬੀ ਦੀ ਹਿੱਕ ਪਾੜ ਕੇ ਹਨਾ, ਕਈ ਗਰੀਬੀ 'ਚ ਦਬੇ ਰਹਿ ਜਾਂਦੇ ਨੇ, ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਤੇ ਪੈਸੇ ਨਾਲ ਤਾਂ ਹਰੇਕ ਹੀ ਉੱਪਰ ਉੱਠ ਖੜਦਾ ਹਨਾ, ਜ਼ਰੂਰੀ ਹੁੰਦਾਗਾ।
ਜੀ ਬਿਲਕੁਲ।
ਇਹ ਕੋਈ ਮਤਲਬ ਕਿ ਅਸੀਂ ਤੁਹਾਨੂੰ ਇਹ ਨਹੀਂ ਕਹਿ ਰਹੇ ਹੈਗੇ ਵੀ ਕਿਸੇ ਦੀ ਵੀ ਪੈਸੇ ਪੱਖੋਂ ਸਪੋਰਟ ਕਰੋ, ਉਹਦੀ ਗਾਇਕੀ ਨੂੰ, ਉਹਦੇ ਐਕਟ ਨੂੰ ਜ਼ਰੂਰ ਸਪੋਰਟ ਕਰੋ ਜੋ ਚੰਗਾ, ਠੀਕ ਹੈ। ਆਪਾਂ ਨਹੀਂ ਕਹਿੰਦੇ, ਬਹੁਤ ਕੁਝ ਦੁਨੀਆ ਤੇ ਚੱਲ ਰਿਹਾ, ਬਹੁਤ ਬਹੁਤ ਪੱਖ ਹੁੰਦੇ ਨੇ, ਬਹੁਤ ਕੁਝ ਦੇਖਣ ਨੂੰ ਮਿਲਦਾ, ਪਰ ਮੇਰੇ ਵੀਰ ਦੀ ਆਵਾਜ਼ ਤੇ ਮੇਰੇ ਵੀਰ ਦੇ ਨਾਮ ਦਾ ਕਮੈਂਟ ਤੇ ਆਵਾਜ਼ ਜ਼ਰੂਰ ਦੱਸਿਓ ਕਿਵੇਂ ਦੀ ਆ। ਤੇ ਬਾਕੀ ਸਾਡੀ ਟੀਮ ਆ, ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਹੁਣ ਮੇਰਾ ਵੀਰ ਆਪਣੇ ਨਾਲ ਵੀਡੀਓ 'ਚ ਹੋਇਆ ਕਰੂਗਾ ਸੁਰਖਾਬ, ਤੇ ਆਪਾਂ ਨਵੇਂ ਤੋਂ ਨਵਾਂ ਗਾਣਾ ਵੀ ਤੁਹਾਨੂੰ ਸੁਣਾਇਆ ਕਰਾਂਗੇ, ਤੁਹਾਡਾ ਐਂਟਰਟੇਨਮੈਂਟ ਜ਼ਰੂਰ ਕਰਿਆ ਕਰਾਂਗੇ। Thank you ਜੀ।